ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕੈਨੇਡਾ ਦੇ ਵਿੱਚ ਰਹਿੰਦੇ ਹੁਣ ਅੰਤਰਰਾਸ਼ਟਰੀ ਕਾਮਿਆਂ ਲਈ ਖੁਸ਼ਖਬਰੀ ਹੈ। ਜੀ ਹਾਂ, ਵਰਕ ਪਰਮਿਟ ਤੇ ਜਿਹੜੇ ਕੰਮ ਕਰਦੇ ਨੇ ਅੰਤਰਰਾਸ਼ਟਰੀ ਕਾਮੇ, ਉਹਨਾਂ ਦੇ ਨਿਯਮਾਂ ਦੇ ਵਿੱਚ ਲਗਾਤਾਰ ਬਦਲਾਵ ਜਿਹੜਾ ਕੀਤਾ ਜਾ ਰਿਹਾ, ਪਰ ਜੋ ਮਾਰਕ ਕਾਰਨੀ ਦੀ ਸਰਕਾਰ ਨੇ ਇਹ ਫੈਸਲਾ ਲਿਆ, ਨਿਯਮਾਂ ਦੇ ਵਿੱਚ ਸੋਧ ਕੀਤਾ ਗਿਆ, ਇਸ ਨੂੰ ਸੁਣ ਕੇ ਖੁਸ਼ੀਆਂ ਨੇ ਜਿਹੜੀਆਂ ਸੰਭਾਲੀਆਂ ਨਹੀਂ ਜਾ ਰਹੀਆਂ। ਜੀ ਹਾਂ, ਆਮ ਤੌਰ ਤੇ ਜਦੋਂ ਕੋਈ ਆਮ ਘਰ ਦਾ ਵਿਅਕਤੀ ਜਾਂ ਫਿਰ ਮਿਡਲ ਕਲਾਸ ਲੋਕ ਨੇ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾਂਦੇ ਨੇ, ਕੰਮ ਕਰਕੇ ਉੱਥੋਂ ਪੈਸਾ ਕਮਾਉਂਦੇ ਨੇ, ਘਰ ਦੇ ਹਾਲਾਤ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਸੁਧਾਰ ਕਰਦੇ ਨੇ, ਤੇ ਉਹਨਾਂ ਅੰਤਰਰਾਸ਼ਟਰੀ ਕਾਮਿਆਂ ਵਾਸਤੇ ਹੁਣ ਮਾਰਕ ਕਾਰਨੀ ਦੀ ਸਰਕਾਰ ਨੇ, ਕੈਨੇਡਾ ਦੀ ਸਰਕਾਰ ਨੇ ਦਰਅਸਲ ਨਵੇਂ ਐਲਾਨ ਕਰ ਦਿੱਤੇ ਨੇ। ਵਰਕ ਪਰਮਿਟ ਤੇ ਕੰਮ ਕਰਦੇ ਹੋਏ ਜਿਹੜੇ ਅੰਤਰਰਾਸ਼ਟਰੀ ਕਾਮੇ, ਉਹਨਾਂ ਦੇ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਗਿਆ। ਜੀ ਹਾਂ, ਬਦਲਾਵ ਇਸ ਤਰ੍ਹਾਂ ਕੀਤਾ ਗਿਆ ਕਿ ਜੇਕਰ ਤੁਸੀਂ ਕੋਈ ਨਵੀਂ ਕੰਪਨੀ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲੇ ਨਵਾਂ ਵਰਕ ਪਰਮਿਟ ਹੋਣਾ ਬੇਹੱਦ ਲਾਜ਼ਮੀ ਹੈ, ਬੇਹੱਦ ਜ਼ਰੂਰੀ ਹੈ। ਜੇਕਰ ਉਹ ਨਵਾਂ ਵਰਕ ਪਰਮਿਟ ਹੈ ਜਿਹੜਾ ਆਰਜ਼ੀ ਉਸਦੀ ਲੰਬਿਤ ਨਹੀਂ ਹੋਈ, ਭਾਵ ਤੁਹਾਡੇ ਕੋਲੇ ਬਣ ਕੇ ਨਹੀਂ ਆਇਆ, ਤਾਂ ਤੁਸੀਂ ਹੁਣ ਕੰਮ ਕਰ ਸਕਦੇ ਹੋ। ਜੀ ਹਾਂ, ਤੁਸੀਂ ਇੱਕ ਮੇਨਟੇਨ ਸਟੇਟਸ ਤੇ ਰਹਿ ਕੇ ਵੀ ਕੰਮ ਕਰ ਸਕਦੇ ਹੋ। ਇਹ ਖੁਸ਼ਖਬਰੀ ਹੈ ਜਿਹੜੀ ਕੈਨੇਡਾ ਦੀ ਸਰਕਾਰ ਮਾਰਕ ਕਾਰਨੀ ਦੇ ਵੱਲੋਂ ਦਿੱਤੀ ਗਈ ਹੈ। ਜੀ ਹਾਂ, ਵਿਦੇਸ਼ੀ ਕਾਮੇ ਬਦਲਣ ਤੋਂ ਬਾਅਦ ਉਸ ਸਮੇਂ ਦੌਰਾਨ ਵੀ ਕੰਮ ਕਰਨਾ ਜਾਰੀ ਰੱਖ ਸਕਦੇ ਨੇ ਜਦੋਂ ਉਹਨਾਂ ਦੀ ਵਰਕ ਪਰਮਿਟ ਅਰਜ਼ੀ ਲੰਬਿਤ ਹੈ। ਨਵੇਂ ਵਰਕ ਪਰਮਿਟ ਨਿਯਮ ਕੈਨੇਡਾ ਦੇ ਵਿੱਚ ਵੈਧ ਕੰਮ ਅਧਿਕਾਰ ਵਾਲੇ ਵਿਦੇਸ਼ੀ ਕਾਮਿਆਂ ਨੂੰ, ਜਿਨ੍ਹਾਂ ਨੂੰ ਨਵੀਂ ਨੌਕਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਨਵਾਂ ਵਰਕ ਪਰਮਿਟ ਪ੍ਰਾਪਤ ਕਰਨ ਦੀ ਲੋੜ ਹੁੰਦੀ ਹੈ, ਨੂੰ ਨਵੀਂ ਨੌਕਰੀ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਨ ਦੀ ਆਗਿਆ ਦਿੰਦੇ ਨੇ ਜਦੋਂ ਤੱਕ ਉਹਨਾਂ ਦੀ ਵਰਕ ਪਰਮਿਟ ਅਰਜ਼ੀ ਪਾਸ ਨਹੀਂ ਹੁੰਦੀ। ਉਹ ਵਿਦੇਸ਼ੀ ਕਾਮੇ ਜੋ ਮੇਨਟੇਨ ਸਟੇਟਸ ਤੇ ਨੇ, ਜਦੋਂ ਤੱਕ ਉਹਨਾਂ ਦੀ ਵਰਕ ਪਰਮਿਟ ਅਰਜ਼ੀ ਲੰਬਿਤ ਹੈ, ਕੰਮ ਕਰਨ ਲਈ ਅਧਿਕਾਰਤ ਹਨ, ਪਰ ਜੋ ਮਿਆਦ ਪੁੱਗ ਚੁੱਕੇ ਵਰਕ ਪਰਮਿਟ ਤੇ ਲਗਾਈਆਂ ਗਈਆਂ ਸ਼ਰਤਾਂ ਨਾਲ ਬੰਨੇ ਹੋਏ ਸਨ, ਜਿਵੇਂ ਉਹ ਬਣਾਈ ਰੱਖੀ ਸਥਿਤੀ ਤੇ ਰਹਿੰਦੇ ਹੋਏ ਕਿਸੇ ਨਵੇਂ ਕਿੱਤੇ ਜਾਂ ਮਾਲਕ ਵਿੱਚ ਨਹੀਂ ਜਾ ਸਕਦੇ, ਇਸ ਨਵੇਂ ਨਿਯਮਾਂ ਤੋਂ ਲਾਭ ਪ੍ਰਾਪਤ ਕਰਨਗੇ। ਇੱਥੋਂ ਤੱਕ ਉਹ ਵਿਦੇਸ਼ੀ ਕਾਮੇ ਜਿਨ੍ਹਾਂ ਕੋਲ ਇੱਕ ਵੈਧ ਵਰਕ ਪਰਮਿਟ ਹੈ, ਉਹਨਾਂ ਨੂੰ ਇੱਕ ਖਾਸ ਮਾਲਕ ਲਈ ਕੰਮ ਕਰਨ ਤੱਕ ਸੀਮਤ ਕਰਦਾ ਹੈ, ਪਰ ਉਹਨਾਂ ਕਰਕੇ ਕਿਸੇ ਵੱਖਰੇ ਕਿੱਤੇ ਜਾਂ ਮਾਲਕ ਦੇ ਵਿੱਚ ਤਬਦੀਲ ਹੋਣ ਲਈ ਜ਼ਰੂਰਤ ਹੈ, ਜਿਸ ਦੇ ਵਿੱਚ ਨੌਕਰੀ ਤੋਂ ਕੱਢਿਆ ਜਾਣਾ ਸ਼ਾਮਲ ਹੋ ਸਕਦਾ ਹੈ, ਉਹਨਾਂ ਨੂੰ ਲਾਭ ਪ੍ਰਾਪਤ ਹੋਏਗਾ।